ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ gurdas maan ਸਾਹਿਬ ਦੀ ਜ਼ੁਬਾਨੀ। ਸਾਈਂ ਜੀ ਦਾ ਕਿੱਸਾ ਮੈਂ ਸੁਣਿਆ ਇੱਕ ਸਟੇਜ ਦੇ ਉੱਤੇ। ਮਾਨ ਸਾਹਿਬ ਕਹਿੰਦੇ ਕਿ ਜਦੋਂ ਸਾਈਂ ਲਾਡੀ ਸ਼ਾਹ ਸਰਕਾਰ ਸਕੂਲ ਪੜ੍ਹਦੇ ਹੁੰਦੇ ਸੀ, ਉਸ ਟਾਈਮ ਦੀ ਗੱਲ ਆ ਕਿ ਇੱਕ ਵਾਰੀ ਸਾਈਂ ਜੀ ਨੇ ਸਕੂਲੇ ਝੂਠ ਬੋਲ ਕੇ ਛੁੱਟੀ ਲੈ ਲਈ, ਤਾਂ ਅੱਧੇ ਟਾਈਮ ਦੇ ਵਿੱਚ ਹੀ ਉਹ ਘਰੇ ਜਾ ਰਹੇ ਸੀ। ਤਾਂ ਬਾਬਾ ਮੁਰਾਦ ਸ਼ਾਹ ਜੀ ਨੂੰ ਕਹਿੰਦੇ ਪਤਾ ਚੱਲਿਆ ਕਿ ਵਿਜੇ ਨੇ ਸਕੂਲੇ ਝੂਠ ਬੋਲਿਆ ਤਾਂ ਛੁੱਟੀ ਲਈ ਆ ਪੜ੍ਹਨ ਦੇ ਬਹਾਨੇ ਵੀ ਮੈਂ ਪੜ੍ਹਨਾ ਨਹੀਂ। ਤਾਂ ਲਾਡੀ ਸਾਈਂ ਜੀ ਜਦੋਂ ਅੱਧੇ ਰਸਤੇ ਦੇ ਵਿੱਚ ਪਹੁੰਚੇ ਘਰ ਆਉਂਦੇ ਆਉਂਦੇ, ਤਾਂ ਬਾਬਾ ਮੁਰਾਦ ਸ਼ਾਹ ਜੀ ਨੇ ਬਹੁਤ ਜ਼ੋਰ ਦੀ ਕਹਿੰਦੇ ਲਾਡੀ ਸਾਈਂ ਨੇ ਥੱਪੜ ਮਾਰਿਆ ਤੇ ਲਾਡੀ ਸਾਈਂ ਨੂੰ ਸਮਝਾਇਆ ਕਿ ਜੇ ਫਕੀਰੀ ਕਰਨੀ ਆ ਤਾਂ ਇਹਨਾਂ ਪੜ੍ਹਾਈਆਂ ਤੋਂ ਬਿਨਾਂ ਫਕੀਰੀ ਵੀ ਨਹੀਂ ਹੋਣੀ, ਕਿ ਇਹ ਪੜ੍ਹਾਈ ਵੀ ਜ਼ਰੂਰੀ ਆ। ਉਸ ਤੋਂ ਬਾਅਦ ਸਾਈਂ ਲਾਡੀ ਸ਼ਾਹ ਸਰਕਾਰ ਨੇ ਉਸ ਪੜ੍ਹਾਈ ਜਿਹੜੀ ਸੀ ਆਪਣੀ ਪੂਰੀ ਕੀਤੀ। ਫਿਰ ਫਕੀਰੀ ਦੇ ਵਿੱਚ ਅੱਜ ਆਪਾਂ ਸਾਰੇ ਜਾਣਦੇ ਹਾਂ, ਪੂਰੀ ਦੁਨੀਆ ਨੂੰ ਪਤਾ ਕਿ ਲਾਡੀ ਸ਼ਾਹ ਕੌਣ ਆ। ਸੋ ਇਹ ਫਕੀਰਾਂ ਦਾ ਸਿਸਟਮ ਆ ਉਹਨਾਂ ਨੂੰ ਸਮਝਾਉਣ ਦਾ ਕਿ ਜਿਹੜੀ ਆਪਣੇ ਪੀਰੋ ਮੁਰਸ਼ਿਦ ਦੀ ਕੁੱਟ ਆ ਉਹ ਪੈਣੀ ਚਾਹੀਦੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਕੋਈ ਫਕੀਰ ਜੇ ਕਿਸੇ ਨੂੰ ਕੋਈ ਗਾਲ ਵੀ ਕੱਢ ਦੇਵੇ ਤਾਂ ਉਹ ਕਹਿੰਦਾ, ਨਾ ਭਰਾਵਾ, ਇਹ ਤਾਂ ਗਾਲਾਂ ਕੱਢਦਾ ਹੈ, ਮੈਂ ਨਹੀਂ। ਫਿਰ ਉਹ ਮੁਰੀਦ ਨਹੀਂ ਹੋ ਸਕਦਾ, ਉਹ ਆਸ਼ਿਕ ਨਹੀਂ ਹੋ ਸਕਦਾ। ਸੋ ਲਾਡੀ ਸਾਈਂ ਦੇ ਇਦਾਂ ਦੇ ਬਹੁਤ ਸਾਰੇ ਕਿੱਸੇ ਨੇ, ਤਾਂ ਹੀ ਅੱਜ ਲਾਡੀ ਸ਼ਾਹ ਨੂੰ ਦੁਨੀਆ ਜਾਣਦੀ ਆ, ਇਹ ਫਕੀਰੀ ਆ ਉਹਨਾਂ ਦੀ। ਸੋ ਤੁਸੀਂ ਵੀ ਜਿਹੜੀ ਜਿਹੜੀ ਵੀ ਪੜ੍ਹਾਈ ਕਰਦੇ ਪਏ ਹੋ, ਧਿਆਨ ਲਾ ਕੇ, ਮਨ ਲਗਾ ਕੇ ਉਸ ਪੜ੍ਹਾਈ ਨੂੰ ਕਰੋ ਤਾਂ ਕਿ ਦੁਨੀਆ ਤੇ ਤੁਹਾਡਾ ਨਾਮ ਹੋਵੇ। jai sai ji ਦੀ।